ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆ ਵੀ ਆਪਣੇ ਚੈਨਲ ਦੀ ਬੱਤੀ ਨੰਬਰ ਵੀਡੀਓ ਤੇ ਆ ਕੱਟੀ ਅੱਜ ਆਪਣੀ ਬੱਤੀ ਦਿਨਾਂ ਦੀ ਹੋਈ। ਅੱਜ ਆਪਾਂ ਇਹਨੂੰ ਮੁਣੱਪਾਂ ਦੀ ਗੋਲੀ ਦਿੰਨੇ ਆ ਨਾ ਦੇ ਮੰਮੀ, ਗੁੜ ਦੇ ਵਿੱਚ ਕੁੱਟ ਕੇ ਖਾ ਲੂਗੀ ਨਾ, ਖਾ ਲੂਗੀ ਹਨਾ।
ਹਮ।
ਚਲ
ਹੂੰ, ਉਹ ਵੀ ਐਂ ਦੇ ਦਿੰਦੇ ਦਿੱਤੀ ਜਿਹੜੀ ਸੀ ਉਹ।
ਚਲ, ਇਹ ਐਂ ਵੀ ਮੁਣੱਪਾਂ ਦੀ ਗੋਲੀ ਦੇਣੀ ਬਹੁਤ ਜ਼ਰੂਰੀ, ਕਿਉਂਕਿ ਜੇ ਆਪਾਂ ਮੁਣੱਪਾਂ ਦੀ ਗੋਲੀ ਨਹੀਂ ਦਿੰਦੇ, ਜਿਹੜੀ ਆਪਾਂ ਖੁਰਾਕ ਪਾਉਣੀ ਵੀ ਪਸ਼ੂ ਨੂੰ, ਉਹ ਫਿਰ ਲੱਗਦੀ ਨਹੀਂ ਗੀ। ਇਹ ਹੁਣ ਬੱਤੀ ਦਿਨਾਂ ਦੀ ਹੋ ਗਈ, ਆਪਾਂ ਅੱਜ ਇਹਨੂੰ ਮੁਣੱਪਾਂ ਦੀ ਗੋਲੀ ਦੇ ਦਿੱਤੀ ਬਈ। ਗੋਲੀ ਦੇਣੀ ਬਹੁਤ ਜ਼ਰੂਰੀ ਆ ਬਈ। ਜੇ ਪਸ਼ੂ ਕਈ ਵਾਰ ਨਹੀਂ ਆਏ ਗੋਲੀ ਖਾਂਦਾ ਤਾਂ ਉਹਨੂੰ ਦੁੱਧ ਦੇ ਵਿੱਚ ਪਾ ਕੇ ਗੋਲੀ ਦੇ ਦਿਓ। ਜਿਵੇਂ ਆਪਣਾ ਦੁੱਧ ਹੁੰਦਾ, ਦੁੱਧ ਦੇ ਵਿੱਚ ਪਾ ਕੇ ਘੋਲ ਕੇ ਉਹਨੂੰ ਉਹਦੇ ਵਿੱਚ ਪਾ ਕੇ ਦੇ ਦੇ। ਜਿਵੇਂ ਹੁਣ ਆਪਾਂ ਵੀ ਅੱਧੀ ਗੋਲੀ ਉਹਨੂੰ ਐਂ ਦੇ ਦਿੱਤੀ, ਚੱਲ ਇਹਨੇ ਤਾਂ ਖਾ ਲਈ ਥੋੜ੍ਹੀ, ਥੱਲੇ ਸਿੱਟਤੀ। ਅੱਧੀ ਗੋਲੀ ਆਪਾਂ ਦੁੱਧ ਦੇ ਵਿੱਚ ਪਾ ਲਈ, ਉਹ ਦੁੱਧ ਦੇ ਵਿੱਚ ਘੁਲ ਜੂਗੀ। ਖੜੀ ਹੋ, ਖੜੀ ਹੋ ਜਾ। ਹੁਣ ਤਾਂ ਬਈ ਆਸਾਨੀ ਨਾਲ ਹੀ ਲੈ ਲਈ ਇਹਨੇ ਤਾਂ, ਕਿਉਂਕਿ ਇਹ ਦੇਣੀ ਜ਼ਰੂਰੀ ਆ ਬਈ ਗੋਲੀ, ਕਿਉਂਕਿ ਜਿਹੜੀ ਪਸ਼ੂ ਨੂੰ ਆਪਾਂ ਫੀਡ ਪਾਉਣੇ ਤੇ ਫੀਡ ਪਸ਼ੂ ਨੂੰ ਵਧੀਆ ਲੱਗਦੀ, ਨਹੀਂ ਤਾਂ ਮੈਂ ਵਿੱਚ ਮਲੱਪੀ ਖਾਈ ਜਾਂਦੇ ਰਹਿੰਦੇ ਬਈ। ਡੀਵਰਮਿੰਗ ਕਰਨੀ ਬਹੁਤ ਜ਼ਰੂਰੀ ਆ ਬਈ। ਤੇ ਅੱਜ ਇਹ ਬੱਤੀ ਦਿਨਾਂ ਦੀ ਹੋ ਗਈ ਆਪਣੀ ਕੱਟੀ। ਉਹ ਦੇਖੋ ਬਈ ਕੱਟੀ ਦੀ ਜਾ ਇੱਕ ਨਾ ਬਈ ਆਹ ਦੇਖ ਲਓ, ਰਾਤ ਇਹਨੇ ਕੱਲ ਜਮਾ ਵਿੰਗਾ ਕਰਤਾ, ਦੇਖ ਲਓ ਜਮਾ ਵਿੰਗਾ ਕਰਿਆ ਪਿਆ ਰਾਤ, ਪਤਾ ਨਹੀਂ ਕਿਵੇਂ ਕਰਦੀ ਆ। ਸਿੰਗ ਦੇ ਵਿੱਚ ਡਾਕ ਨਾ ਕਹਿੰਦਾ ਵਿੰਗਾ ਕਰਕੇ ਧਰ ਦਿੰਦੀ ਜਮਾ। ਵੀਡੀਓ ਵਧੀਆ ਲੱਗੀ ਤਾਂ ਬਈ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।